ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਸੋ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਪੰਜਾਬੀ ਸਟਾਈਲ Rajma Masala ਤੇ ਬਹੁਤ ਹੀ ਸਵਾਦ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਜਿਵੇਂ ਅਸੀਂ ਬਾਹਰ ਢਾਬੇ ਤੇ ਖਾਂਦੇ ਨਾ, ਉਂਝ ਹੀ ਤੁਹਾਡੇ ਰਾਜਮਾ ਘਰੇ ਬਣ ਕੇ ਤਿਆਰ ਹੋਣਗੇ। ਤੇ ਇੱਕ ਵਾਰ ਜੇ ਤੁਸੀਂ ਇਸ ਤਰ੍ਹਾਂ ਰਾਜਮਾ ਬਣਾ ਲਏ ਤਾਂ ਸਾਰੇ ਤੁਹਾਡੇ ਤੋਂ ਬਾਰ-ਬਾਰ ਮੰਗ ਕੇ ਖਾਣਗੇ ਤੇ ਗਾੜੇ ਵੀ ਬਣਦੇ ਆ, ਟੇਸਟੀ ਵੀ। ਸੋ ਰਾਜਮਾ ਬਣਾਉਣ ਲਈ ਅਸੀਂ ਇੱਥੇ 1.5 ਕੌਲੀ ਰਾਜਮਾ ਨੂੰ ਪੂਰੀ ਰਾਤ ਅਸੀਂ ਭਿਓ ਕੇ ਰੱਖ ਲਿਆ ਸੀਗਾ। ਤੁਸੀਂ ਚਾਹੋ ਤਾਂ 4-5 ਘੰਟੇ ਵੀ ਭਿਓ ਸਕਦੇ ਹੋ, ਅਗਰ ਤੁਹਾਡੇ ਕੋਲ ਟਾਈਮ ਘੱਟ ਹੋ, 3-4 ਘੰਟੇ ਹੋ ਤਾਂ ਵੀ ਭਿਓ ਕੇ ਰੱਖ ਸਕਦੇ ਹੋ, ਬਣ ਜਾਂਦੇ ਨੇ। ਪਰ ਮੈਂ ਓਵਰਨਾਈਟ ਇਸ ਨੂੰ ਸੋਕ ਕੀਤਾ ਸੀਗਾ, ਪਾਣੀ ਮੈਂ ਨੋਰਮਲ ਲਿਆ ਸੀਗਾ ਤੇ ਇੱਕ ਵਾਰ ਇਹਨਾਂ ਨੂੰ ਫਿਰ ਤੇ ਵਾਸ਼ ਕਰ ਲਿਆ। ਵਾਸ਼ ਕਰਨ ਤੋਂ ਬਾਅਦ ਅਸੀਂ ਇਸ ਨੂੰ ਆਪਣੇ ਕੁੱਕਰ ਦੇ ਵਿੱਚ ਪਾ ਦੇਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਣਾ ਹੈ ਪਾਣੀ। ਪਾਣੀ ਅਸੀਂ ਜ਼ਿਆਦਾ ਨਹੀਂ ਪਾਣਾ ਹੈ, ਜਿੰਨੇ ਸਾਡੇ ਅਸੀਂ ਇਸ ਕੁੱਕਰ ਦੇ ਵਿੱਚ ਰਾਜਮਾ ਪਾਇਆ ਨਾ, ਉਸ ਤੋਂ 1 ਇੰਚ ਹੀ ਉੱਪਰ ਅਸੀਂ ਪਾਣੀ ਪਾਵਾਂਗੇ। ਇਸ ਤੋਂ ਵੱਧ ਅਸੀਂ ਪਾਣੀ ਨਹੀਂ ਪਾਣਾ ਕਿਉਂਕਿ ਅਸੀਂ ਇਹਨਾਂ ਨੂੰ ਬੋਇਲ ਕਰਨਾ ਹੈ। ਤੇ ਹੋਰ ਵੀ ਅਸੀਂ ਇਸ ਵਿੱਚ ਕੁਝ ਨਹੀਂ ਐਡ ਕਰਨਾ, ਸਿੰਪਲ ਪਾਣੀ ਪਾ ਕੇ ਅਸੀਂ ਆਪਣੇ ਕੁੱਕਰ ਦਾ ਢੱਕਣ ਕਰ ਦੇਣਾ ਬੰਦ। ਤੇ ਇਸ ਨੂੰ ਅਸੀਂ ਹਾਈ ਫਲੇਮ ਤੇ ਹੁਣ ਗੈਸ ਤੇ ਰੱਖਾਂਗੇ। ਫਲੇਮ ਹੈ ਜਿਹੜੀ ਅਸੀਂ ਗੈਸ ਦੀ ਹਾਈ ਰੱਖਾਂਗੇ ਤੇ 4 ਵਿਸਲਾਂ ਆਉਣ ਤੱਕ ਅਸੀਂ ਇਸ ਨੂੰ ਹਾਈ ਫਲੇਮ ਤੇ ਰੱਖ ਦਾਂਗੇ। ਫਿਰ ਅਸੀਂ ਕਰ ਦੇਣਾ ਗੈਸ ਬੰਦ। 4 ਵਿਸਲਾਂ ਤੋਂ ਬਾਅਦ ਗੈਸ ਅਸੀਂ ਬੰਦ ਕਰ ਦੇਣਾ। ਹੁਣ ਇੱਥੇ 4 ਵਿਸਲਾਂ ਲੱਗੀਆਂ ਸੀਗੀਆਂ ਤੇ ਅਸੀਂ ਗੈਸ ਦੀ ਫਲੇਮ ਕਰ ਦਿੱਤੀ ਬੰਦ। ਹੁਣ ਅਸੀਂ ਦੂਜੀ ਸਾਈਡ ਆਪਣੇ ਰਾਜਮਾ ਲਈ ਤੜਕਾ ਬਣਾਉਣਾ ਹੈ। ਉਸ ਲਈ ਮੈਂ ਇੱਕ ਕੜਾਹੀ ਨੂੰ ਲੈ ਲਿਆ, ਉਸ ਨੂੰ ਗਰਮ ਕਰਕੇ ਉਸ ਦੇ ਵਿੱਚ ਪਾਇਆ 2 ਕੜਛੀ ਸਰ੍ਹੋਂ ਦਾ ਤੇਲ। ਤੇਲ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ, ਪਰ ਮੈਂ ਸਰ੍ਹੋਂ ਦਾ ਤੇਲ ਯੂਜ਼ ਕਰ ਰਹੀ ਹਾਂ। ਇੱਥੇ ਥੋੜ੍ਹੀ ਜਿਹੀ ਗਿੱਲੀ ਸੀਗੀ ਤਾਂ ਉਹਦੇ ਵਿੱਚ ਛਿੱਟੇ ਆਉਣ ਲੱਗ ਗਏ, ਸੋ ਧਿਆਨ ਨਾਲ ਤੁਸੀਂ ਵੀ ਤੇਲ ਐਡ ਕਰਿਓ, ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਸੋ ਇੱਥੇ ਤੇਲ ਹੋ ਗਿਆ ਗਰਮ। ਪਹਿਲਾਂ ਤਾਂ ਅਸੀਂ ਥੋੜ੍ਹੀ ਜਿਹੀ ਪਾਣੀ, ਇੱਕ ਚੁਟਕੀ ਹਿੰਗ ਦੀ। ਹਿੰਗ ਪਾਉਣ ਨਾਲ ਜਿਹੜਾ ਸਾਡਾ ਬਾਏ ਵਾਦੀ ਹੁੰਦੀ ਹੈ ਨਾ, ਕਹਿੰਦੇ ਰਾਜਮਾ ਤੋਂ ਬਾਏ ਵਾਦੀ ਹੋ ਜਾਂਦੀ ਹੈ, ਉਹ ਨਹੀਂ ਹੁੰਦੀ, ਬਾਏ ਨਹੀਂ ਹੁੰਦੀ, ਇਸ ਲਈ ਮੈਂ ਹਿੰਗ ਪਾਉਂਦੀ ਹਾਂ। ਤੇ ਨਾਲ ਹੀ 2 ਲੌਂਗ, ਥੋੜ੍ਹਾ ਜਿਹਾ ਟੁਕੜਾ ਦਾਲਚੀਨੀ ਦਾ, ਇੱਕ ਬੜੀ ਇਲਾਇਚੀ ਪਾ ਲੈਣੀ ਤੇ ਇੱਕ ਤੇਜ ਪੱਤੀ ਨੂੰ ਮੈਂ ਤੋੜ ਕੇ ਪਾ ਲਿਆ ਹੱਥ ਨਾਲ, ਤੇ ਅੱਧਾ ਚਮਚ ਪਾ ਦੇਣਾ ਸੀ ਜੀਰੇ ਦਾ। ਆਹ ਵਾਲੇ ਅਸੀਂ ਖੜੇ ਮਸਾਲੇ ਯੂਜ਼ ਕਰਨੇ ਆ, ਇਹਨਾਂ ਨਾਲ ਨਾ ਫਲੇਵਰ ਵਧੀਆ ਆਉਂਦੇ। ਕਦੇ ਕਦੇ ਤੁਸੀਂ ਐਵੇਂ ਬਣਾ ਕੇ ਜ਼ਰੂਰ ਖਾਇਆ ਕਰੋ, ਐਵੇਂ ਲੱਗਦਾ ਜਿਵੇਂ ਢਾਬੇ ਤੋਂ ਲਿਆ ਕੇ ਖਾਧੀ ਹੋਵੇ, ਬਹੁਤ ਸਵਾਦ ਬਣਦੇ ਆ ਰਾਜਮਾ, ਜ਼ਰੂਰ ਟਰਾਈ ਕਰਨਾ ਤੁਸੀਂ। ਤੇ ਹੁਣ ਅਸੀਂ ਇਹਨਾਂ ਨੂੰ 1 ਤੋਂ 1 ਮਿੰਟ ਲਈ ਰੋਸਟ ਕਰਨਾ, 1 ਮਿੰਟ ਇਨਫ ਹੁੰਦਾ ਹੈ। ਤੇ ਇੱਥੇ ਕਿ ਜਿਹੜੀ ਗੈਸ ਦੀ ਫਲੇਮ ਹੈ ਨਾ, ਉਹ ਮੈਂ ਹਾਈ ਟੂ ਮੀਡੀਅਮ ਰੱਖੀ ਹੈ, ਜ਼ਿਆਦਾ ਘੱਟ ਨਹੀਂ ਰੱਖੀ ਹੋਈ। ਹੁਣ ਤੁਸੀਂ ਵੇਖ ਸਕਦੇ ਹੋ ਸਾਡੇ ਜਿਹੜੇ ਖੜੇ ਮਸਾਲੇ ਆ ਉਹ ਚੰਗੀ ਤਰ੍ਹਾਂ ਰੋਸਟ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਪਿਆਜ਼। ਪਿਆਜ਼ ਮੈਂ ਇੱਥੇ 3 ਲਏ ਆ, 3 ਮੀਡੀਅਮ ਸਾਈਜ਼ ਪਿਆਜ਼ਾਂ ਨੂੰ ਮੈਂ ਚੋਪਰ ਵਿੱਚ ਚੋਪ ਕਰ ਲਿਆ ਤੇ ਹੁਣ ਅਸੀਂ ਇਹਨਾਂ ਨੂੰ ਆਪਣੇ ਤੇਲ ਵਿੱਚ ਐਡ ਕਰਕੇ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਹੁਣ ਅਸੀਂ ਆਪਣੇ ਪਿਆਜ਼ਾਂ ਨੂੰ ਥੋੜ੍ਹਾ ਰੋਸਟ ਕਰਨਾ ਹੈ, 2 ਤੋਂ 3 ਮਿੰਟ ਅਸੀਂ ਇਸ ਨੂੰ ਅੱਛੀ ਤਰ੍ਹਾਂ ਰੋਸਟ ਕਰਾਂਗੇ। ਜੋ ਸਾਡੇ ਜਿਹੜੇ ਪਿਆਜ਼ ਹੈ ਟਰਾਂਸਲੂਸੈਂਟ ਨਹੀਂ ਹੁੰਦੇ, ਉਦੋਂ ਤੱਕ ਅਸੀਂ ਇਸ ਨੂੰ ਅੱਛੀ ਤਰ੍ਹਾਂ ਰੋਸਟ ਕਰ ਲੈਣਾ ਹੈ।
ਹੁਣ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਜਿਹੜਾ ਸਾਡੇ ਪਿਆਜ਼ਾਂ ਦਾ ਕਲਰ ਹੈ ਥੋੜ੍ਹਾ ਜਿਹਾ ਚੇਂਜ ਹੋ ਗਿਆ, ਥੋੜ੍ਹੇ ਜਿਹੇ ਟਰਾਂਸਲੂਸੈਂਟ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਐਡ ਕਰਨਾ ਹੈ। 7 ਤੋਂ 8 ਕਲੀ ਲਸਣ ਦੀਆਂ ਤੇ 1 ਇੰਚ ਅਦਰਕ ਦਾ ਮੈਂ ਲਿਆ ਹੈ। ਉਹਨਾਂ ਨੂੰ ਮੈਂ ਮੋਮ ਜਿਸ ਦੇ ਵਿੱਚ ਕੁੱਟ ਲਿਆ ਸੀਗਾ ਤੇ ਹੁਣ ਅਸੀਂ ਇਸ ਨੂੰ ਪਿਆਜ਼ਾਂ ਦੇ ਵਿੱਚ ਐਡ ਕਰਕੇ ਅੱਛੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਅਸੀਂ ਇਸ ਨੂੰ ਅੱਛੀ ਤਰ੍ਹਾਂ ਰੋਸਟ ਕਰਨਾ ਹੈ 4 ਤੋਂ 5 ਮਿੰਟ ਤੱਕ, ਜਦ ਤੱਕ ਸਾਡੇ ਜਿਹੜੇ ਪਿਆਜ਼ ਹੈ ਉਹ ਬਰਾਊਨ ਨਹੀਂ ਹੋ ਜਾਂਦੇ, ਉਸ ਸਟੇਜ ਤੱਕ ਅਸੀਂ ਇਸ ਨੂੰ ਰੋਸਟ ਕਰਾਂਗੇ। ਤੁਸੀਂ ਚਾਹੋ ਤਾਂ ਗੈਸ ਦੀ ਫਲੇਮ ਲੋ ਕਰ ਲਓ ਤੇ ਪਾਣੀ ਵਗੈਰਾ ਐਡ ਕਰਕੇ ਇਸ ਨੂੰ ਅੱਛੀ ਤਰ੍ਹਾਂ ਰੋਸਟ ਕਰ ਲਿਓ। ਹੁਣ ਤੁਸੀਂ ਵੇਖ ਸਕਦੇ ਹੋ ਸਾਡੇ ਪਿਆਜ਼ਾਂ ਦਾ ਕਲਰ ਚੇਂਜ ਹੋ ਗਿਆ ਹੈ ਤੇ ਬਰਾਊਨ ਬਰਾਊਨ ਹੋ ਗਏ ਨੇ। ਐਵੇਂ ਦੇ ਹੀ ਸਾਨੂੰ ਪਿਆਜ਼ ਜਿਹੜੇ ਚਾਹੀਦੇ ਆ, ਇਸ ਤਰ੍ਹਾਂ ਦੇ ਹੀ ਅਸੀਂ ਕਰਨੇ ਆ ਬਰਾਊਨ ਬਰਾਊਨ। ਹੁਣ ਜਿਹੜਾ ਅਸੀਂ ਨੈਕਸਟ ਸਟੈਪ ਕਰਨਾ ਹੈ, ਉਹ ਅਸੀਂ ਵਿੱਚ ਮਸਾਲੇ ਐਡ ਕਰਨੇ ਆ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਹਲਦੀ ਪਾਊਡਰ ਦਾ ਤੇ ਸਵਾਦ ਅਨੁਸਾਰ ਨਮਕ ਤੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ ਤੇ 2 ਚਮਚ ਦੇ ਕਰੀਬ ਅਸੀਂ ਪਾਣੀ ਪਾ ਕੇ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਇੱਕ ਵਾਰ ਸਾਰੇ ਮਸਾਲੇ ਨੂੰ ਅਸੀਂ ਅੱਛੀ ਤਰ੍ਹਾਂ ਪਿਆਜ਼ ਵਿੱਚ ਮਿਕਸ ਕਰ ਲੈਣਾ ਹੈ ਤੇ ਅਗਰ ਸਾਈਡ ਤੇ ਤੁਹਾਡੇ ਪਿਆਜ਼ ਲੱਗੇ ਰਹਿ ਜਾਣ ਤਾਂ ਇਹਦੇ ਵਿੱਚ ਹੋਰ ਪਾਣੀ ਐਡ ਕਰ ਦਿਓ। ਹੁਣ ਇੱਕ ਸਾਈਡ ਤੇ ਮੇਰੇ ਥੋੜ੍ਹੇ ਪਿਆਜ਼ ਲੱਗੇ ਹੋਏ ਆ, ਇਸ ਲਈ ਮੈਂ ਇਹਦੇ ਵਿੱਚ 2 ਚਮਚ ਦੇ ਕਰੀਬ ਹੋਰ ਪਾਣੀ ਐਡ ਕਰਾਂਗੀ। ਪਾਣੀ ਐਡ ਕਰਨ ਤੋਂ ਬਾਅਦ ਅਸੀਂ ਇਸ ਨੂੰ ਇੱਕ ਵਾਰ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ 1 ਤੋਂ 2 ਮਿੰਟ ਅਸੀਂ ਇਸ ਨੂੰ ਚੰਗੀ ਤਰ੍ਹਾਂ ਰੋਸਟ ਕਰਨਾ ਹੈ। ਮਸਾਲੇ ਨੂੰ ਰੋਸਟ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਇਸ ਨਾਲ ਜਿਹੜਾ ਫਲੇਵਰ ਹੈ ਨਿਖਰ ਕੇ ਬਾਹਰ ਆਉਂਦਾ ਸਬਜ਼ੀ 'ਚ ਤੇ ਸਬਜ਼ੀ ਸਵਾਦ ਬਣਦੀ ਹੈ। ਅਗਰ ਤੁਸੀਂ ਮਸਾਲੇ ਐਵੇਂ ਪਾ ਦੋਗੇ ਨਾ, ਥੋੜ੍ਹਾ ਕੱਚਾ ਕੱਚਾ ਫਲੇਵਰ ਰਹਿੰਦਾ ਉਹਨਾਂ ਦਾ। ਅਗਰ ਤੁਸੀਂ ਰੋਸਟ ਕਰਕੇ ਪਾਓਗੇ ਤਾਂ ਬਹੁਤ ਸਵਾਦ ਬਣਦੀ ਹੈ। ਹੁਣ ਇੱਥੇ 1 ਮਿੰਟ ਤੋਂ ਜ਼ਿਆਦਾ ਟਾਈਮ ਹੋ ਗਿਆ ਸੀਗਾ ਤੇ ਮੇਰੇ ਮਸਾਲੇ ਵਧੀਆ ਢੰਗ ਨਾਲ ਰੋਸਟ ਹੋ ਗਏ ਨੇ। ਹੁਣ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਟੋਮੈਟੋ ਪਿਊਰੀ। 3 ਮੀਡੀਅਮ ਸਾਈਜ਼ ਦੇ ਟਮਾਟਰਾਂ ਦੀ ਮੈਂ ਇੱਥੇ ਪਿਊਰੀ ਲਈ ਹੈ ਤੇ ਥੋੜ੍ਹਾ ਜਿਹਾ ਅਸੀਂ ਕੌਲੀ ਨੂੰ ਸਾਫ਼ ਕਰ ਲੈਣਾ ਜਿਹ 'ਚ ਟਮਾਟਰ ਲੱਗੇ ਹੈ ਤੇ ਉਹ ਵੀ ਪਾਣੀ ਅਸੀਂ ਇਹਦੇ ਵਿੱਚ ਹੀ ਪਾ ਦੇਣਾ ਹੈ। ਤੇ ਇਸ ਨੂੰ ਹੁਣ ਅਸੀਂ ਇੱਕ ਵਾਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਜਿਹੜੇ ਸਾਡੇ ਮਸਾਲੇ ਹੈ ਤੇ ਸਾਡੇ ਜਿਹੜਾ ਪਿਆਜ਼ ਹੈ ਉਹ ਚੰਗੀ ਤਰ੍ਹਾਂ ਟਮਾਟਰ ਵਿੱਚ ਮਿਕਸ ਹੋ ਜਾਵੇ। ਤੇ ਇਸ ਨੂੰ ਢੱਕ ਕੇ ਹੁਣ ਅਸੀਂ 4 ਤੋਂ 5 ਮਿੰਟ ਲਈ ਪਕਾਉਣਾ ਹੈ। ਤੇ ਇੱਧਰ ਤੁਸੀਂ ਵੇਖ ਰਹੇ ਹੋ ਸਾਡੇ ਜਿਹੜੇ ਰਾਜਮਾ ਹੈ ਇਹ ਵੀ ਨਾ ਵਧੀਆ ਪੱਕ ਗਏ ਨੇ, ਇਸ ਦੀ ਸਟੀਮ ਨਿਕਲ ਗਈ ਸੀਗੀ ਤੇ ਰਾਜਮਾ ਵੀ ਬਹੁਤ ਵਧੀਆ ਢੰਗ ਨਾਲ ਨਰਮ ਹੋ ਗਏ ਨੇ। ਅਗਰ ਤੁਹਾਨੂੰ ਲੱਗੇ ਨਰਮ ਨਹੀਂ ਹੋਏ ਤਾਂ ਇਸ ਨੂੰ 1-2 ਵਿਸਲ ਹੋਰ ਲਵਾ ਲਓ, ਪਰ ਮੈਂ 4 ਹੀ ਲਵਾਈਆਂ ਸੀਗੀਆਂ। ਤੇ ਇੱਧਰ ਸਾਡਾ ਮਸਾਲਾ ਵੀ ਤੁਸੀਂ ਵੇਖ ਸਕਦੇ ਹੋ। ਇੱਕ ਵਾਰ ਅਸੀਂ ਇਸ ਨੂੰ ਵਿੱਚ ਨੂੰ ਹਿਲਾ ਦੇਵਾਂਗੇ ਤੇ ਫਿਰ ਤੇ ਢੱਕ ਦੇਵਾਂਗੇ। ਤੇ ਇੱਥੇ ਹੁਣ 4 ਤੋਂ 5 ਮਿੰਟ ਹੋ ਗਏ ਸੀਗੇ। ਹੁਣ ਜਿਹੜਾ ਸਾਡਾ ਮਸਾਲਾ ਹੈ ਬਿਲਕੁਲ ਤਿਆਰ ਹੈ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜੇ ਖੜੇ ਮਸਾਲੇ ਸੀਗੇ ਨਾ, ਉਸ ਨੂੰ ਅਸੀਂ ਸਾਰਿਆਂ ਨੂੰ ਬਾਹਰ ਕੱਢ ਦੇਣਾ, ਨਹੀਂ ਤਾਂ ਮੂੰਹ ਵਿੱਚ ਆਉਂਦੇ ਰਹਿੰਦੇ ਨੇ। ਹੁਣ ਤੁਸੀਂ ਵੇਖ ਸਕਦੇ ਹੋ ਸਾਰੇ ਖੜੇ ਮਸਾਲੇ ਮੈਂ ਬਾਹਰ ਕੱਢ ਲਏ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਰਾਜਮਾ। ਰਾਜਮਾ ਪਹਿਲੇ ਮੈਂ ਇੱਥੇ 2 ਕੜਛੀ ਪਾ ਰਹੀ ਹਾਂ। ਜਿਹੜੇ 2 ਕੜਛੀ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਮਿਕਸ ਨਹੀਂ ਕਰਨਾ, ਪਹਿਲੇ ਅਸੀਂ ਇਸ ਨੂੰ ਮੈਸ਼ ਕਰਾਂਗੇ। ਥੋੜ੍ਹਾ ਥੋੜ੍ਹਾ ਅਸੀਂ ਮੈਸ਼ ਕਰ ਲੈਣਾ, ਜ਼ਿਆਦਾ ਵੀ ਮੈਸ਼ ਨਹੀਂ ਕਰਨਾ। ਇਸ ਸਪੈਚੂਲੇ ਨਾਲ ਮੈਂ ਇਸ ਨੂੰ ਮੈਸ਼ ਕਰ ਰਹੀ ਹਾਂ ਤੇ ਵਧੀਆ ਢੰਗ ਨਾਲ ਮੈਸ਼ ਹੋ ਜਾਂਦਾ ਹੈ। ਇਸ ਨਾਲ ਜਿਹੜੇ ਸਾਡੇ ਰਾਜਮਾ ਥੋੜ੍ਹੇ ਥਿੱਕ ਬਣਦੇ ਨੇ, ਗਾੜੇ ਬਣਦੇ ਨੇ ਤੇ ਚਾਵਲ ਵਗੈਰਾ ਨਾਲ ਵੀ ਖਾਣ ਲਈ ਸਹੀ ਰਹਿੰਦੇ ਨੇ। ਤੇ ਹੁਣ ਸਾਰਿਆਂ ਨੂੰ ਅਸੀਂ ਮਿਕਸ ਕਰ ਲਿਆ।
ਤੇ ਬਾਕੀ ਦੇ ਜਿਹੜੇ ਬਚੇ ਹੋਏ ਰਾਜਮਾ ਉਹ ਵੀ ਅਸੀਂ ਆਪਣੀ ਕੜਾਹੀ ਦੇ ਵਿੱਚ ਐਡ ਕਰ ਲੈਣੇ। ਵੈਸੇ ਇਹ ਹਾਂਡੀ ਹੈ, ਸੋ ਆਪਣੀ ਹਾਂਡੀ ਦੇ ਵਿੱਚ ਅਸੀਂ ਸਾਰੇ ਰਾਜਮਾ ਐਡ ਕਰ ਲਵਾਂਗੇ। ਹੁਣ ਮੈਂ ਸਾਰੇ ਰਾਜਮਾ ਆਪਣੀ ਹਾਂਡੀ ਦੇ ਵਿੱਚ ਐਡ ਕਰ ਲਏ ਤੇ ਨਾਲ ਹੀ ਜਿਹੜਾ ਕੁੱਕਰ ਦੇ ਵਿੱਚ ਪਾਣੀ ਸੀਗਾ ਨਾ, ਉਹ ਵੀ ਅਸੀਂ ਹੁਣ ਵਿੱਚ ਪਾ ਲੈਣਾ। ਅਗਰ ਤੁਹਾਨੂੰ ਲੱਗੇ ਪਾਣੀ ਜ਼ਿਆਦਾ ਹੈ, ਕਈ ਵਾਰ ਸਾਤੇ ਜ਼ਿਆਦਾ ਪਾ ਹੋ ਜਾਂਦਾ ਹੈ ਪਾਣੀ, ਤਾਂ ਤੁਸੀਂ ਆਪਣੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਤੇ ਮੈਂ ਤਾਂ 1 ਇੰਚ ਹੀ ਜ਼ਿਆਦਾ ਪਾਣੀ ਪਾਉਂਦੀ ਹਾਂ ਨਾ, ਤਾਂ ਉਹ ਇਨਫ ਹੁੰਦਾ ਹੈ ਸਾਡੇ ਲਈ। ਬਾਕੀ ਸਭ ਤਾਂ ਅਸੀਂ ਮਸਾਲੇ ਪਾ ਲਏ ਸੀਗੇ, ਇੱਕ ਗਰਮ ਮਸਾਲਾ ਰਹਿ ਗਿਆ ਸੀਗਾ, ਉਹ ਅਸੀਂ ਇਸ ਸਟੇਜ 'ਤੇ ਪਾਵਾਂਗੇ। ਇਸ ਸਟੇਜ 'ਤੇ ਪਾਉਣ ਨਾਲ ਜਿਹੜਾ ਫਲੇਵਰ ਹੈ ਨਾ ਵਧੀਆ ਆਉਂਦਾ ਹੈ। ਤੇ ਬਾਕੀ ਮਸਾਲਿਆਂ ਨੂੰ ਥੋੜ੍ਹਾ ਰੋਸਟ ਕਰਕੇ ਅਸੀਂ ਪਾਉਂਦੇ ਹਾਂ ਨਾ, ਤੇ ਗਰਮ ਮਸਾਲੇ ਨੂੰ ਰੋਸਟ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਇਹ ਐਵੇਂ ਹੀ ਸਵਾਦ ਲੱਗਦਾ ਹੈ। ਸੋ ਹੁਣ ਜਿਹੜਾ ਪਾਣੀ ਰਹਿ ਗਿਆ ਸੀਗਾ ਥੋੜ੍ਹਾ ਬਹੁਤਾ, ਉਹ ਵੀ ਮੈਂ ਕੁੱਕਰ 'ਚ ਸਾਫ਼ ਕਰਕੇ ਥੋੜ੍ਹਾ ਜਿਹਾ ਹੋਰ ਪਾਣੀ ਐਡ ਕਰਕੇ ਅੱਧੇ ਗਲਾਸ ਦੇ ਕਰੀਬ ਪਾ ਲਿਆ ਹੋਰ। ਤੇ ਇੱਕ ਵਾਰ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਅਸੀਂ ਇਸ ਨੂੰ ਢੱਕ ਕੇ ਲੋ ਫਲੇਮ 'ਤੇ 15 ਮਿੰਟ ਲਈ ਪਕਾਉਣਾ ਹੈ। ਤੇ ਜਦੋਂ 15 ਮਿੰਟ ਹੋ ਜਾਣਗੇ, ਅਸੀਂ ਗੈਸ ਦੀ ਫਲੇਮ ਕਰ ਦੇਣੀ ਬੰਦ ਤੇ ਖੋਲ੍ਹਣਾ ਇਸ ਨੂੰ 10 ਤੋਂ 15 ਮਿੰਟ ਬਾਅਦ ਹੀ ਹੈ। ਹੁਣ ਇੱਥੇ ਗੈਸ ਦੀ ਫਲੇਮ ਬੰਦ ਕਰਨ ਤੋਂ ਬਾਅਦ ਵੀ 10-15 ਮਿੰਟ ਹੋ ਗਏ ਸੀਗੇ। ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਭਾਫ ਹੈ, ਕਿਉਂਕਿ ਮੈਂ ਇਸ ਨੂੰ ਬੰਦ ਰੱਖਿਆ ਨਾ। ਤੇ ਤੁਸੀਂ ਮੇਰੀ ਸਬਜ਼ੀ ਦਾ ਟੈਕਸਚਰ ਤੇ ਕੰਸਿਸਟੈਂਸੀ ਦੇਖ ਸਕਦੇ ਹੋ, ਕਿੰਨੀ ਗਾੜ੍ਹੀ ਸਾਡੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋਈ ਹੈ। ਐਵੇਂ ਜਿਵੇਂ ਢਾਬਿਆਂ 'ਚ ਬਣਦੀ ਹੈ ਨਾ ਗਾੜ੍ਹੀ ਗਾੜ੍ਹੀ ਸਬਜ਼ੀ, ਉਵੇਂ ਦੀ ਬਣੀ ਹੈ। ਤੇ ਤੁਸੀਂ ਵੇਖ ਸਕਦੇ ਹੋ ਪਿਆਜ਼ ਵਗੈਰਾ ਮੈਂ ਨੋਰਮਲੀ ਪਾਏ ਨੇ, ਜ਼ਿਆਦਾ ਨਹੀਂ ਪਾਏ ਨੇ, ਤੇ ਸਵਾਦ ਬਹੁਤ ਬਣੀ ਸੀਗੀ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨਾ। ਢਾਬਿਆਂ ਦੀ ਸਬਜ਼ੀ ਵਿੱਚ ਤਾਂ ਉਹ ਮਿਰਚ ਮਸਾਲੇ ਵੀ ਬਹੁਤ ਪਾਉਂਦੇ ਨੇ, ਸੋ ਤੁਸੀਂ ਆਪਣੇ ਘਰੇ ਆਰਾਮ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ, ਜਿਵੇਂ ਦਾ ਤੁਹਾਨੂੰ ਖਾਣ ਨੂੰ ਵਧੀਆ ਲੱਗਦਾ ਹੈ। ਤੇ ਅਸੀਂ ਇਸ ਨੂੰ ਗਾਰਨਿਸ਼ ਕਰ ਦਿੱਤਾ ਧਨੀਏ ਨਾਲ। ਹੁਣ ਢਾਬਿਆਂ ਵਾਲੀ ਫੀਲਿੰਗ ਲੈਣ ਲਈ ਮੈਂ ਇੱਕ ਤਾਂਬੇ ਵਾਲੀ ਬਾਲਟੀ ਲਿਆ ਕੇ ਰੱਖੀ ਹੋਈ ਹੈ, ਸੋ ਉਹਦੇ ਵਿੱਚ ਅਸੀਂ ਇਸ ਨੂੰ ਗਾਰਨਿਸ਼ ਕਰਾਂਗੇ। ਉੱਪਰ ਤੇ ਥੋੜ੍ਹੇ ਥੋੜ੍ਹੇ ਕੱਟ ਕੇ ਅਸੀਂ ਅਦਰਕ ਪਾ ਦੇਵਾਂਗੇ। ਇੱਕ ਵਾਰ ਤੁਸੀਂ ਮੇਰੀ ਆਹ ਰੈਸਪੀ ਜ਼ਰੂਰ ਟਰਾਈ ਕਰਨਾ। ਤੁਸੀਂ ਇੱਕ ਵਾਰ ਐਵੇਂ ਰਾਜਮਾ ਬਣਾ ਲੈਣਾ, ਤੁਸੀਂ ਹਮੇਸ਼ਾ ਐਵੇਂ ਹੀ ਬਣਾਉਣਾ ਚਾਹੋਗੇ, ਇੰਨੇ ਵਧੀਆ ਰਾਜਮਾ ਬਣ ਕੇ ਤਿਆਰ ਹੁੰਦੇ ਆ। ਸੋ ਅਗਰ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਹੁਣ ਆਪਾਂ ਮਿਲਦੇ ਕਿਸੇ ਹੋਰ ਬਿਹਤਰੀਨ ਰੈਸਪੀ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।